ਸੋ ਨਿਹਾਲ।
Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪਿੰਡ ਮੁਕੰਦ ਸਿੰਘ ਵਾਲਾ ਗੁਰਦੁਆਰਾ ਪੌੜ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਕਾਨਿਆਂਵਾਲੀ ਸਰਕਲ ਦਾ ਡੈਲੀਗੇਟ ਇਜਲਾਸ ਹੋਇਆ, ਜਿਸ ਵਿੱਚ ਸਰਕਲ ਪ੍ਰਧਾਨ ਦੀ ਚੋਣ ਹੋਈ, ਜਿਸ ਦੀ ਪ੍ਰਧਾਨਗੀ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਕੰਵਰਜੀਤ ਸਿੰਘ ਰੋਜੀ ਬਰਕੰਦੀ ਨੇ ਕੀਤੀ, ਜਿਸ ਵਿੱਚ ਸਰਬਸੰਮਤੀ ਨਾਲ ਅਵਤਾਰ ਸਿੰਘ ਮੁਕੰਦ ਸਿੰਘ ਵਾਲਾ ਨੂੰ ਸਰਕਲ ਪ੍ਰਧਾਨ ਬਣਾਇਆ ਗਿਆ, ਜੋ ਕਿ ਪਹਿਲਾਂ ਵੀ ਸੇਵਾ ਨਿਭਾ ਰਹੇ ਹਨ। ਇਸ ਤੋਂ ਇਲਾਵਾ ਸਿਆਸੀ ਅਤੇ ਰਾਜਸੀ ਮੁੱਦਿਆਂ ਬਾਰੇ ਚਰਚਾ ਕੀਤੀ ਗਈ। ਆਪ ਸਰਕਾਰ ਦੀਆਂ ਘਟੀਆ ਨੀਤੀਆਂ ਜਿਵੇਂ ਲੈਂਡ ਪੂਲਿੰਗ ਬਾਰੇ, ਜੋ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਧਰਨਿਆਂ ਦਬਾਅ ਕਰਕੇ ਹੁਣ ਵਾਪਸ ਲੈਣ ਲਈ ਕੀਤੀ ਗਈ, ਇਸ ਬਾਰੇ ਵਿਚਾਰ ਚਰਚਾ ਕੀਤੀ ਗਈ। ਵਿਕਾਸ ਗਤੀ ਜ਼ੀਰੋ ਅਵਸਥਾ ਵਿੱਚ ਹੈ। ਕੇਂਦਰੀ ਪਾਰਟੀਆਂ ਬਾਰੇ ਬਰਕੰਦੀ ਸਾਹਿਬ ਵੱਲੋਂ ਕਿਹਾ ਗਿਆ ਕਿ ਇਹ ਸਿਰਫ ਪੰਜਾਬ ਨੂੰ ਲੁੱਟਣਾ ਅਤੇ ਖੇਤਰੀ ਪਾਰਟੀ ਅਕਾਲੀ ਦਲ ਬਾਦਲ ਨੂੰ ਖਤਮ ਕਰਨਾ ਚਾਹੁੰਦੇ ਹਨ। ਸਮਾਂ ਆ ਗਿਆ ਹੈ, ਸਾਰੇ ਵਰਕਰ ਮਿਹਨਤ ਕਰੋ, ਅਗਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹੋਵੇਗੀ, ਤੁਹਾਡੇ ਸਭ ਉਲਾਂਭੇ ਲਾਹ ਦੇਵਾਂਗੇ। ਅੰਤ ਵਿੱਚ ਰੋਜ਼ੀ ਬਰਕੰਦੀ ਸਭ ਦਾ ਧੰਨਵਾਦ ਕੀਤਾ। ਇੱਥੇ ਨੇੜਲੇ ਸਾਰੇ ਪਿੰਡਾਂ ਦੇ ਵਰਕਰ ਜਿਵੇਂ ਜਸਵਿੰਦਰ ਸਿੰਘ ਸੰਧੂ ਭੰਗੇਵਾਲਾ, ਭੁਪਿੰਦਰ ਸਿੰਘ ਭੰਗੇਵਾਲਾ, ਜਸਵਿੰਦਰ ਸਿੰਘ ਸਰਾਂ, ਬਲਜਿੰਦਰ ਰਾਜਸਥਾਨੀ, ਦਿਲਬਾਗ ਸਿੰਘ ਭੰਗੇਵਾਲਾ, ਮੇਜਰ ਸਿੰਘ ਅਟਵਾਲ, ਮੇਜਰ ਸਿੰਘ, ਦਰਸ਼ਨ ਸਿੰਘ ਹਰਿਆਣੇ ਵਾਲੇ, ਜਗਸੀਰ ਸਿੰਘ ਸਿੱਧੂ, ਗੁਰਤੇਜ ਸਿੰਘ ਸਾਬਕਾ ਸਰਪੰਚ, ਵਿਜੇ ਸਤਨਾਮ ਸਿੰਘ, ਮਨਜਿੰਦਰ ਸਿੰਘ, ਹਰਵਿੰਦਰ ਸਿੰਘ ਸੋਨੀ ਭੰਗੇਵਾਲਾ ਤੋਂ ਅਮਰਜੀਤ ਸਿੰਘ ਭੁੱਲਰ, ਭੁਪਿੰਦਰ ਸਿੰਘ ਭਿੰਦਾ, ਹਰਵਿੰਦਰ ਸਿੰਘ ਮਾਨ ਸਿੰਘ ਵਾਲਾ, ਬਲਦੇਵ ਸਿੰਘ ਕਾਹਨੇਵਾਲਾ ਅਤੇ ਬਲਜਿੰਦਰ ਸਿੰਘ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਬਾਦਲ, ਗੁਰਦੀਪ ਸਿੰਘ ਮੜਮੱਲੂ, ਪੂਰਨ ਸਿੰਘ ਰੋਡੇ, ਗੁਰਜਿੰਦਰ ਸਿੰਘ ਜੱਸਿਆਣਾ ਹਾਜ਼ਰ ਸਨ। ਇਸ ਤੋਂ ਇਲਾਵਾ ਜਗਜੀਤ ਸਿੰਘ ਹਨੀ ਫੱਤਣਵਾਲਾ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਵਰਕਰਾਂ ਨੂੰ ਸੰਬੋਧਨ ਕੀਤਾ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਹੁਣੇ ਹੀ ਕਰ ਲਵੋ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਪ੍ਰਧਾਨ ਜੀ, ਬੜੀ ਵੱਡੀ ਮਾਤਰਾ ਦੇ ਵਿੱਚ ਵਰਕਰਾਂ ਦਾ ਇਕੱਠ ਕੀਤਾ ਗਿਆ, ਕੀ ਕਾਰਨ ਹੈ ਜੀ?
ਅੱਜ ਦੇਖੋ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਹੇਠਾਂ ਜੋ ਸਰਕਲ ਵਾਈਜ਼ ਮੀਟਿੰਗਾਂ ਚੱਲ ਰਹੀਆਂ ਸਾਰੇ ਪੰਜਾਬ ਦੇ ਵਿੱਚ, ਅੱਜ ਸ਼੍ਰੀ ਮੁਕਤਸਰ ਸਾਹਿਬ ਹਲਕਾ ਦੇ ਕਾਨਿਆਂਵਾਲੀ ਜ਼ੋਨ ਦੀ ਮੀਟਿੰਗ ਸੀ, ਜਿੱਥੇ ਸਰਕਲ ਪ੍ਰਧਾਨ ਤਕਰੀਬਨ ਸਰਬਸੰਮਤੀ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਮੁਕੰਦ ਸਿੰਘ ਵਾਲਾ ਨੂੰ ਬਣਾਇਆ ਗਿਆ ਤੇ ਸਾਰੇ ਵਰਕਰ ਸਾਹਿਬਾਨ, ਸਾਰੇ ਡੈਲੀਗੇਟ ਸਾਹਿਬ ਇੱਥੇ ਇਕੱਠੇ ਹੋਏ ਸੀ ਤੇ ਪੁੱਛਿਆ ਗਿਆ ਸੀ ਕੋਈ ਵੀ ਹੋਰ ਕਿਸੇ ਦਾ ਮਨ ਹੈਗਾ ਸੇਵਾ ਕਰਨ ਦਾ, ਤਾਂ ਸਾਰਿਆਂ ਨੇ ਸਰਬਸੰਮਤੀ ਨਾਲ ਅਵਤਾਰ ਸਿੰਘ ਜੀ ਨੂੰ ਕਿਹਾ। ਸੋ ਸਾਰੀ ਲੀਡਰਸ਼ਿਪ ਇੱਥੇ ਖੜ੍ਹੀ ਹੈ ਤੇ ਸਾਰਿਆਂ ਨੇ ਸਹਿਮਤੀ ਦੇ ਨਾਲ ਅੱਜ ਸਰਕਲ ਪ੍ਰਧਾਨ ਜੋ ਕਿ ਕਾਨਿਆਂਵਾਲੀ ਜ਼ੋਨ ਦਾ ਸਰਦਾਰ ਅਵਤਾਰ ਸਿੰਘ ਮੁਕੰਦ ਸਿੰਘ ਵਾਲੇ ਨੂੰ ਬਣਾਇਆ।
ਕੀ ਇਹ ਆਉਣ ਵਾਲੇ ਇਲੈਕਸ਼ਨ ਦੀ ਤਿਆਰੀ ਹੈ ਸਰ?
ਇਲੈਕਸ਼ਨ ਦੀ ਤਿਆਰੀ ਤਾਂ ਅਕਾਲੀ ਦਲ ਦੀ ਚੱਲਦੀ ਰਹਿੰਦੀ ਹੈ, ਭਲਾ ਅਕਾਲੀ ਦਲ ਦੇ 5 ਸਾਲ ਨੂੰ ਇਲੈਕਸ਼ਨ ਹੋਣ, ਭਲਾ 2 ਸਾਲਾਂ ਨੂੰ ਹੋਣ। ਆਹ ਤਾਂ ਵੇਖੋ ਹੁਣ ਗਾਂਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਆਉਣੇ, ਉਹਨਾਂ ਦੀ ਵੀ ਲੜਾਈ ਲੜਾਂਗੇ ਤਗੜੇ ਹੋ ਕੇ ਸਰਕਾਰ ਦੇ ਉਲਟ। ਤੇ ਮੈਂ ਮੁਕੰਦ ਸਿੰਘ ਵਾਲੇ ਨਗਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਜਿਹੜਾ ਇਲੈਕਸ਼ਨ ਸੀ ਮੁਕੰਦ ਸਿੰਘ ਵਾਲੇ ਇੱਕੋ ਪੰਚਾਇਤ ਮੈਂਬਰੀ ਦਾ ਜਨਰਲ ਇਲੈਕਸ਼ਨ ਸੀ, ਜਿਹਦੇ ਵਿੱਚ ਸਾਡੇ ਮੈਂਬਰ ਸਰਦਾਰ ਬਲਕਾਰ ਸਿੰਘ ਜੀ ਬਣੇ ਆ। ਤੇ ਦੇਖੋ, ਸਰਕਾਰ ਨੇ ਜ਼ੋਰ ਲਾ ਲਿਆ ਪਹਿਲੋਂ ਕਾਗਜ਼ ਰਿਜੈਕਟ ਕਰਾਉਣ ਲਈ, ਤਗੜੇ ਰਹੇ, ਲੀਡਰਸ਼ਿਪ ਤਗੜੀ ਰਹੀ, ਫਿਰ ਪੁਲਿਸ ਤੋਂ ਪ੍ਰੈਸ਼ਰ ਪਾ ਕੇ ਕਾਗਜ਼ ਵਾਪਸ ਕਰਾਉਣ ਦੀ ਕੋਸ਼ਿਸ਼ ਕੀਤੀ। ਤੇ ਦੇਖੋ ਸਰਕਾਰ ਦਾ ਹਾਲ, 4:45 ਵਜੇ ਆਪਦੇ ਕਾਗਜ਼ ਵਾਪਸ ਲੈ ਗਈ ਸਰਕਾਰ ਤੇ ਨਿਰਵਿਰੋਧ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਇਸ ਨਗਰ ਦੇ ਵਿੱਚੋਂ ਚੁਣਿਆ ਗਿਆ। ਮੈਂ ਇਸ ਗੱਲ ਦੀ ਵਧਾਈ ਦਿੰਦਾ ਤੇ ਐਂ ਹੀ ਗੁਰੂ ਮਹਾਰਾਜ ਕਿਰਪਾ ਕਰੇ। ਆ ਤਾਂ ਸਮਾਂ ਆ ਲੈਣ ਦਿਓ ਤੁਸੀਂ, ਜਿਵੇਂ ਕਹਿੰਦੇ ਆ ਨਾ ਆ ਵੀ ਇਹਨਾਂ ਨੂੰ ਤਾਂ ਭੱਜਣ ਦਾ ਰਾਹ ਨਹੀਂ ਲੱਭਣਾ। ਅੱਜ ਪੰਜਾਬ ਦੀ ਲੜਾਈ ਕੌਣ ਲੜ ਰਿਹਾ? ਸਿਰਫ ਸ਼੍ਰੋਮਣੀ ਅਕਾਲੀ ਦਲ। ਤੁਹਾਨੂੰ ਕਾਂਗਰਸ ਦੇ ਕੋਈ ਲੀਡਰ ਦਿਖ ਰਿਹਾ ਜਿਹੜਾ ਲੜਾਈ ਲੜ ਰਿਹਾ? ਤੁਹਾਨੂੰ ਬੀਜੇਪੀ ਦਾ ਲੀਡਰ ਦਿਸ ਰਿਹਾ ਕੋਈ ਲੜਾਈ ਲੜ ਰਿਹਾ ਕੱਲ ਮਤਲਬ ਕਿ ਪੰਜਾਬ ਦੀ? ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਕੋਈ ਮੋਹ ਨਹੀਂ। ਆ ਆਪਣੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, 105 ਸਾਲ ਪੁਰਾਣੀ ਪਾਰਟੀ। ਹਮੇਸ਼ਾ ਇਹਦੇ ਸਮੇਂ-ਸਮੇਂ ਅਨੁਸਾਰ ਪ੍ਰਧਾਨ ਬਣਦੇ ਰਹੇ ਤੇ ਗਾਂਹ ਵੀ ਪ੍ਰਧਾਨ ਬਣਦੇ ਰਹਿਣੇ। ਸੋ ਇਸ ਕਰਕੇ ਆਹੀ ਇੱਕ ਪਾਰਟੀ ਆ, ਅਜ਼ਮਾਈ ਹੋਈ ਪਾਰਟੀ ਆ। ਆਪਾਂ ਖੇਤਰੀ ਪਾਰਟੀ ਨੂੰ ਤਗੜੇ ਕਰਨਾ। ਦੇਖੋ, ਅੱਜ ਮੈਂ ਤੁਹਾਨੂੰ ਇੱਕ ਦੱਸਾਂ, ਬਿਹਾਰ ਦੇ ਇਲੈਕਸ਼ਨ ਆ, ਜੇ ਬਿਹਾਰ ਦੀ ਇੱਕ ਖੇਤਰੀ ਪਾਰਟੀ ਆ ਜਿਹੜੀ ਪ੍ਰਸ਼ਾਂਤ ਕਿਸ਼ੋਰ ਨੇ ਬਣਾਈ ਆ, ਅੱਜ ਉੱਥੇ ਉਦਾਹਰਨਾਂ ਕੀ ਦਿੰਦਾ? ਜੇ ਮੰਡੀਆਂ ਦੀ ਉਦਾਹਰਨ ਦਿੰਦਾ ਉਹ ਬਿਹਾਰ 'ਚ ਤਾਂ ਬਾਦਲ ਸਾਹਿਬ ਦਾ ਨਾਂ ਲੈਂਦਾ। ਜੇ ਉਹ ਨੀਲੇ ਕਾਰਡਾਂ ਦੀ ਗੱਲ ਕਰਦਾ ਤਾਂ ਬਾਦਲ ਸਾਹਿਬ ਦੀ ਗੱਲ ਕਰਦਾ। ਜੇ ਉਹ ਗਰੀਬ ਲੜਕੀਆਂ ਦੇ ਸਕੂਲ ਜਾਂਦੇ ਸਾਈਕਲ ਦੀ ਗੱਲ ਕਰਦਾ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਹਿਲੋਂ ਨਾਂ ਲੈਂਦਾ। ਤੇ ਜੇ ਮਤਲਬ ਕਿ ਪਿੰਡ-ਪਿੰਡ ਮੰਡੀਆਂ ਫੋਕਲ ਪੁਆਇੰਟ ਦੀ ਗੱਲ ਕਰਦਾ ਤਾਂ ਕੀ ਆ? ਕਿਉਂਕਿ ਬਾਦਲ ਸਾਹਿਬ ਇਹੋ ਜਿਹੇ ਇਨਸਾਨ ਸੀ ਜਿਹਨੇ ਪਿੰਡਾਂ 'ਚੋਂ ਉੱਠੇ ਹੋਏ ਸੀ। ਉਹਨੂੰ ਗਰੀਬ ਦਾ ਦਰਦ ਵੀ ਪਤਾ ਸੀ, ਉਹਨੂੰ ਦੁਕਾਨਦਾਰ ਦਾ ਦਰਦ ਵੀ ਪਤਾ ਸੀ ਤੇ ਉਹਨੂੰ ਜ਼ਿਮੀਂਦਾਰ ਦਾ ਦਰਦ ਵੀ ਪਤਾ ਸੀ। ਸੋ ਅੱਜ ਇਸ ਕਰਕੇ ਅਸੀਂ ਸਾਰੇ ਇੱਥੇ, ਮੈਂ ਤਾਂ ਕਹਿਣਾ ਐਡੀ ਵੱਡੀ ਗਿਣਤੀ 'ਚ ਊਂ ਹੀ ਜਿਵੇਂ ਕਹਿ ਲਓ ਵੀ ਚਾਅ ਚੜ੍ਹ ਜਾਂਦਾ ਵੀ ਜੋ ਸੰਗਤ ਦਾ ਸਾਥ ਆ, ਤੇ ਮੈਂ ਤਾਂ ਇਹ ਸੰਗਤ ਦਾ ਦੇਣ ਵੀ ਨਹੀਂ ਅਸੀਂ ਦੇ ਸਕਦੇ। ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਜਲਦੀ ਸਰਕਾਰ ਆਵੇ ਤੇ ਅਸੀਂ ਸਾਰੇ ਆਪਦੇ ਕੰਮ ਕਰੀਏ।
ਜਿਹੜੇ ਵਰਕਰ ਇੱਥੇ ਨਹੀਂ ਪਹੁੰਚੇ ਜਾਂ ਵੀਡੀਓ ਵੇਖਣ ਵਾਲਿਆਂ ਨੂੰ ਸੰਦੇਸ਼ ਜਾਂ ਕੋਈ ਬੇਨਤੀ ਕਰਨਾ ਚਾਹੋਗੇ?
ਮੈਂ ਤਾਂ ਬਸ ਆਹੀ ਕਹਿਣਾ ਹੁੰਦਾ ਵੀ ਜਿਹੜੇ ਘਰਾਂ 'ਚ ਬੈਠੀਆਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਕਈ ਨੌਜਵਾਨ ਨਹੀਂ ਆ ਸਕੇ ਵਰਕਰ, ਉਹਨਾਂ ਨੂੰ ਵੀ ਮੈਂ ਇੱਕੋ ਬੇਨਤੀ ਕਰਦਾ ਵੀ ਲਾਮਬੰਦ ਹੋ ਜਾਓ। ਆਪਾਂ ਦੇਖ ਲਿਆ ਦੋ ਸਰਕਾਰਾਂ ਆਪਾਂ ਨੂੰ ਨਿੰਦ ਭੰਡ ਕੇ ਬਣਾਈਆਂ ਉਹਨਾਂ ਨੇ। ਹੁਣ ਲੋਕਾਂ ਦੇ ਸਾਹਮਣੇ ਸੱਚ ਆ ਰਿਹਾ, ਕਿਉਂਕਿ ਕਮਜ਼ੋਰ ਕਰਨ ਲਈ ਸਾਜ਼ਿਸ਼ਾਂ ਸੀ। ਤੇ ਤਗੜੇ ਹੋ ਕੇ ਹੁਣ ਆਪਦੇ ਪਰਿਵਾਰ ਜੋ ਸ਼੍ਰੋਮਣੀ ਅਕਾਲੀ ਦਲ ਦਾ, ਉਹਨੂੰ ਤਗੜੇ ਹੋ ਕੇ ਆਪਾਂ ਲਾਮਬੰਦ ਹੋਈਏ ਤੇ ਆਪਾਂ ਆਪਦੀ ਸਰਕਾਰ ਲੈ ਕੇ ਆਈਏ।
ਜੀ, ਠੀਕ ਹੈ ਜੀ। ਨਾਮ ਤੁਹਾਡਾ?
ਸਰਦਾਰ ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਫਿਰ ਤੋਂ ਪ੍ਰਧਾਨਗੀ ਦਾ ਜਿਹੜਾ ਤੁਹਾਨੂੰ ਇਹ ਜ਼ਿੰਮਾ ਦਿੱਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਸਾਰੀ ਸੰਗਤ ਦੀ ਮਿਹਰ ਨਾਲ ਹੀ ਹੈ ਜੀ। ਅੱਗੇ ਵੀ ਸੰਗਤ ਨੇ ਹੀ ਬਣਾਇਆ ਸੀ ਐਤਕੀ ਵੀ ਸੰਗਤ ਨੇ ਕਿਰਪਾ ਕੀਤੀ ਹੈ ਜੀ।
ਇਸ ਵਾਰ ਥੋੜ੍ਹੀ ਜਿਹੀ ਜ਼ਿੰਮੇਵਾਰੀ ਵੱਡੀ ਹੈ, ਕਿਉਂਕਿ ਅਕਾਲੀ ਦਲ ਦੀ ਜਿਹੜੀ ਹੈ ਹੋਂਦ ਨੂੰ ਥੋੜ੍ਹਾ ਜਿਹਾ ਹੋਰ ਉੱਚਾ ਚੁੱਕਣ ਦੀ ਲੋੜ ਹੈ, ਵਰਕਰਾਂ ਨੂੰ ਜੋੜਨ ਦੀ ਲੋੜ ਹੈ, ਤਾਂ ਕਿਵੇਂ ਵੇਖਦੇ ਹੋ?
ਜ਼ਿੰਮੇਵਾਰੀ ਬਹੁਤ ਵੱਡੀ ਹੈ ਜੀ, ਤਨਦੇਹੀ ਨਾਲ ਨਿਭਾਵਾਂਗੇ ਜੀ। ਤੇ ਜੋ ਵੀ ਸੰਗਤ ਰੁੱਸੀ ਆ, ਉਹਨੂੰ ਵੀ ਮਨਾ ਕੇ ਲੈ ਕੇ ਆਵਾਂਗੇ ਜੀ।
ਜੀ।
ਤੇ ਜ਼ਰੂਰ ਜਿੰਨੀ ਹੋ ਸਕੀ ਮਿਹਨਤ ਕਰਾਂਗੇ ਜੀ।
ਵਰਕਰਾਂ ਨੂੰ ਸੰਦੇਸ਼ ਜਾਂ ਕੋਈ ਬੇਨਤੀ?
ਵਰਕਰਾਂ ਨੂੰ ਸੰਦੇਸ਼ ਇਹੀ ਦਿੰਦੇ ਹਾਂ ਜੀ, ਜੋ ਵੀ ਰੁੱਸਿਆ ਜਾਂ ਕੋਈ ਵੀ ਆ, ਮੁੜ ਕੇ ਅਕਾਲੀ ਦਲ ਨਾਲ ਫਿਰ ਦੁਬਾਰਾ ਫਿਰ ਆਵੇ। ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਆ ਤੇ ਹਰ ਹੀਲੇ 2027 ਦੇ ਵਿੱਚ ਬਣਨੀ ਬਣਨੀ ਆ ਤੇ ਵਰਕਰਾਂ ਨੂੰ ਕਿਰਪਾ ਕਰਦੇ ਆ ਵੀ ਮਿਹਨਤ ਕਰਕੇ ਦੇ ਨਾਲ ਆਉਣ ਸਾਰੇ।
ਠੀਕ ਹੈ।